ਮਾਲਕੋ ਵਾਲੀ ਤੇ ਕੋਈ ਗੱਲ ਨਹੀਂ ਹੈਗੀ ਤੁਸੀਂ ਮਤਲਬ ਅੱਜ ਜਿਹੜੇ ਬੈਰੀਕੇਡ ਤੋੜੇ ਆ ਉਹਦੇ ਵਿੱਚ ਹੈਗੇ ਸੀ ਤੁਸੀਂ ਮਹਾਰਾਜ ਤੁਸੀਂ ਸੀਆਈਡੀ ਤੋਂ ਪੁੱਛ ਲਓ ਜੇ ਆਪਾਂ ਗਏ ਹੋਏ ਤਾਂ ਸਾਡੇ ਕੋਲ ਕੋਈ ਮਾਲਕਾ ਬੰਦਾ ਅਣਪਛਾਤੇਆਂ ਚ ਪਾਇਆ ਸੀ ਉਹ ਤਾਂ ਮੈਂ ਤੁਹਾਡੀ ਤੇ ਵਿੱਚ ਉਹਨਾਂ ਬਲੌਗਰ ਹੀ ਚੁੱਕਣੇ ਸਾਰੇ ਮੇਰੀ ਗੱਲ ਤਾਂ ਸੁਣ ਲਓ ਮਹਾਰਾਜ ਉਹ ਤਾਂ ਚਲੋ ਤੁਹਾਡੀ ਮਰਜ਼ੀ ਆ ਚੱਕ ਲਓ ਜੇ ਪਰ ਤੁਸੀਂ ਮੈਂ ਤਾਂ ਸੀਸੀਟੀਵੀ ਕੈਮਰਾ ਤੁਹਾਨੂੰ ਵਿਖਾ ਦੂੰਗਾ ਮੈਂ ਦਾਖਲ ਪਿਆ ਸੀ ਉਸ ਟਾਈਮ ਤੇ ਮੇਰੇ ਬੋਤਲ ਆ ਲਗ ਰਹੀਆਂ ਸੀ ਰਿਪੋਰਟਾਂ ਵਿਖਾ ਦੂੰਗਾ ਕਿੰਝੋ ਇਹ ਨਾ ਬਚਿਆ ਜਾਂਦਾ ਜਿੰਦਗੀ ਦਿੱਤੀ ਰੱਬ ਨੇ ਜੀ ਚੰਗੇ ਕੰਮੀ ਲਾਓ ਜੀ ਇਹ ਕਿਸੇ ਨੇ ਮਗਰ ਨਹੀਂ ਆਉਣਾ ਤੁਹਾਡੇ ਮਾਪਿਓ ਨੇ ਆਉਣਾ ਮਗਰ ਹਾਂ ਇਹ ਤਾਂ ਮੈਂ ਗੱਲ ਮੰਨਦਾ ਜੀ ਇਹ ਚਾਰ ਜਿਹੜਾ ਤੁਸੀਂ ਆ ਛਾਤੀਆਂ ਦੇ ਹੱਥ ਮਾਰਦੇ ਆ ਸਿਸਟਮ ਦੇ ਨਾਲ ਕੋਈ ਗਲ ਤਰੀਕੇ ਨਾਲ ਕਰਨੀ ਹੁੰਦੀ ਆ ਮੇਰੇ ਮਾਲਕੋ ਸਿਸਟਮ ਨੂੰ ਤਾਂ ਅਸੀਂ ਕਦੇ ਵੀ ਕੁਝ ਨਹੀਂ ਬੋਲੇ ਜੀ ਗੱਲ ਸਰਕਾਰ ਦੀ ਹੋਈ ਆ ਤੁਹਾਡੀ ਤਾਂ ਬੜਾ ਸਰਕਾਰ ਕਰਦਾ ਹੈ ਸਰਕਾਰ ਸਿਸਟਮ ਨਹੀਂ ਹੁੰਦਾ ਜੀ ਛੋਟੇ ਜਿਹੜੀ ਸਰਕਾਰ ਆ ਇਹ ਸਿਸਟਮ ਨਹੀਂ ਹੁੰਦਾ ਜੀ ਜੀ ਸਿਸਟਮ ਕੀ ਹੁੰਦਾ ਮੈਂ ਉਹ ਤਾਂ ਚਲੋ ਮੈਂ ਤੁਹਾਡੀ ਗੱਲ ਨਾਲ ਸਹਿਮਤ ਆ ਮੈਂ ਮੰਨਦਾ ਸਿਸਟਮ ਕੀ ਹੁੰਦਾ ਸਰਕਾਰ ਕੀ ਫਰਕ ਹੁੰਦਾ ਜਿਹੜੀ ਸਰਕਾਰ ਆ ਮਹਾਰਾਜ ਉਹ 5 ਸਾਲ ਰਹਿੰਦੀ ਜਿਹੜਾ ਮੈਂ ਇਹ ਕਹੂੰਗਾ ਵੀ ਜਿਹੜਾ ਪ੍ਰਸ਼ਾਸਨ ਤੇ ਸਾਡਾ ਸਿਸਟਮ ਆ ਉਹ 60 ਸਾਲ ਵਾਸਤੇ ਰਹਿੰਦਾ ਸਾਰੀ ਉਮਰ ਸਰਕਾਰਾਂ ਹੀ ਬਣਾਉਂਦੀਆਂ ਸਿਸਟਮ ਤੇ ਸਰਕਾਰਾਂ ਆਂਦੇ ਸਿਸਟਮ ਆ ਚੱਲਦੇ ਸਾਰਾ ਕੁਝ ਜੀ ਠੀਕ ਆ ਨਾ ਜੀ ਤੇ ਕੋਈ ਤਰੀਕਾ ਰੱਖੋ ਆਪਦੀ ਬੋਲਬਾਣੀ ਸੁਧਾਰੋ ਕੋਈ ਗੱਲ ਨਹੀਂ ਮਾਲਕ ਹੋਰ ਸੇਵਾ ਦੀ ਜਿਹੜੇ ਤੁਹਾਨੂੰ ਥੱਲੇ ਲਿਖਦੇ ਨਾ ਚੱਕ ਦੇ ਛੇੜਾ ਫੜ ਲੈ ਛੇੜਾ ਜੀ ਇਹ ਕਿਸੇ ਨੇ ਨਾ ਕੋਈ ਹੇ ਤੱਕ ਮਗਰ ਗਿਆ ਤੇ ਨਾ ਕੋਈ ਗਿਆ ਹਜੇ ਤੱਕ ਆਇਆ ਕਿਸੇ ਦੇ ਬਿਲਕੁਲ ਜੀ ਬਿਲਕੁਲ ਅਸੀਂ ਤੇ ਤੁਹਾਨੂੰ ਇਹੀ ਗੱਲ ਕਹਿੰਨੇ ਆ ਜੀ ਇਹ ਕਿਹੜੇ ਥਾਂ ਪਹਿਲਾ ਕੰਮ ਹਾਨੂੰ ਉਹਨੇ ਕਿਹਾ ਇੱਕ ਕਰ ਸਮਝਾਓ ਮਾਨ ਸਾਹਿਬ ਉਹਨਾਂ ਨੇ ਜੀ ਜੀ ਠੀਕ ਆ ਆਪਣਾ ਪ੍ਰਵਾਸ ਪਾਲੋ ਜੀ ਤੇ ਰੱਬ ਦਾ ਦੋ ਟਾਈਮ ਸ਼ੁਕਰਾਨਾ ਕਰਿਆ ਕਰੋ ਠੀਕ ਹੈ ਜੀ ਠੀਕ ਆ ਤੇ ਬਾਕੀ ਚਲੋ ਕਰਦੇ ਆ ਚੈੱਕ ਕੀ ਕੀ ਤੁਹਾਡਾ ਦਰਦ ਦਾ ਕੀ ਰੋਲ ਸੀਗਾ ਵਿੱਚ ਹਾਂਜੀ 10 ਕਿਲੋ ਤੁਹਾਡੇ ਮੁੰਡੇ ਦੱਸਿਆ ਵੀ ਉਹ ਨਹੀਂ ਠੀਕ ਹੈ ਘਰੇ ਸੀ ਜੀ ਜੀ ਮੈਂ ਤਾਂ ਤੁਸੀਂ ਪ੍ਰਾਣੀਆਂ ਜਾਂ ਤੁਹਾਡੀਆਂ ਕੋਈ ਵੀਡੀਓ ਭੇਜੀਆਂ ਵਾ ਜੀ ਤੁਹਾਡੇ ਬੰਦੇ ਭੇਜਦੇ ਸਾਨੂੰ ਬਾਹਰੋਂ ਨਹੀਂ ਆਉਂਦੀਆਂ ਕੋਈ ਤੁਹਾਡੇ ਹੀ ਨਾਲ ਜਿਹੜੇ ਰਹਿੰਦੇ ਹੋ ਹੀ ਭੇਜੀ ਜਾਂਦੇ ਆ ਮੈਂ ਤੁਹਾਡੇ ਜਮਾਂ ਗੱਲ ਨਾਲ ਮਾਲ ਕੋ ਠੀਕ ਹੈ ਜੀ 29 ਤਰੀਕ ਨੂੰ ਅਸੀਂ ਗਏ ਆ ਉਹ ਤੁਸੀਂ ਜਾਂਦੇ ਕਿਹੜੇ ਚੱਕਰ ਜੀ ਕੀ ਇਹਨਾਂ ਦੀ ਦੇਣ ਕੀ ਹੈ ਤੁਹਾਡੀ ਆਪਣੀ ਕੌਮ ਨੂੰ ਕੀ ਦੇਣ ਇਹਨਾਂ ਲੋਕਾਂ ਦੀ ਦੇਖੋ ਮਹਾਰਾਜ ਸਭ ਤੋਂ ਪਹਿਲੀ ਗੱਲ ਤੇ ਆ ਵੀ ਚਲੋ ਤੁਸੀਂ ਮੈਂ ਫਿਰ ਤੋਂ ਤੁਹਾਨੂੰ ਕਹੂੰਗਾ ਵੀ ਤੁਹਾਡੀ ਸਰਕਾਰ ਆ ਦੋ ਦੋ ਤਿੰਨ ਬੰਦੇ ਛੜਕ ਤੇ ਭੇਜ ਦੋ ਨਗਰ ਕਿਤੇ ਲੰਘੂਗਾ ਤੁਹਾਡੀ ਸਰਕਾਰ ਆ ਮੈਂ ਮੰਨਦਾ ਜੀ ਗੱਲ ਤੁਸੀਂ ਚਲੋ ਸਰਕਾਰ ਸਾਡੀ ਨਹੀਂ ਹੈਗੀ ਸਰਕਾਰ ਤੁਹਾਡੀ ਹੈ ਨਹੀਂ ਇਹ ਸਾਡੀ ਸਰਕਾਰ ਹੁੰਦੀ ਤਾਂ ਮਹਾਰਾਜ ਇਹ ਗੱਲ ਨਹੀਂ ਹੁਣ ਤੁਸੀਂ ਮੈਨੂੰ ਫੋਨ ਤੈਨੂੰ ਕੀ ਹੋਇਆ ਨਹੀਂ ਨਹੀਂ ਮੈਂ ਤਾਂ ਚਲੋ ਮੈਂ ਤਾਂ ਤੁਹਾਨੂੰ ਕਹਾਂ ਮੇਨੂੰ ਤਾਂ ਡੇਂਗੂ ਬੁਖਾਰ ਆ ਉਧਰੋਂ ਮੈਂ ਤਾਂ 21 ਤਰੀਕ ਦਾ ਬਿਮਾਰ ਸੀਗਾ ਉਹ ਤਾਂ 29 ਤਰੀਕ ਨੂੰ ਗਿਆ ਉਹਨੂੰ ਗਏ ਸੀ ਨਾ ਤੁਸੀਂ ਉਹਦੇ ਪਿੰਡ 29 ਤਰੀਕ ਉਹਨੂੰ ਵੀ ਦਿਨ ਤਰੀਕ ਉਹਦੀ ਕਿਹੜੀ ਕੁਰਬਾਨੀ ਕਿਹੜੀ ਆ ਉਹਦੀ ਆਪਣੀ ਕੌਮ ਲਈ ਫਿਰ ਅਸੀਂ ਤੁਹਾਨੂੰ ਕਈਏ ਵੀ ਠੀਕ ਆ ਤੁਸੀਂ ਜਾਣਦੇ ਹੋ ਇਹ ਕੌਮ ਵਾਸਤੇ ਤਾਂ ਕੁਰਬਾਨੀਆਂ ਜਿਨ੍ਹਾਂ ਨੇ ਕੀਤੀਆਂ ਜੀ ਉਹਨਾਂ ਵਾਸਤੇ ਕਿਹੜਾ ਕੁਛ ਆਪਾਂ ਕੀਤਾ ਜੀ ਹਾਂਜੀ ਜਿਨ੍ਹਾਂ ਨੇ ਕੁਰਬਾਨੀਆਂ ਕੀਤੀਆਂ ਜਿਨ੍ਹਾਂ ਨੇ ਉਹ ਮੰਨ ਲਓ ਆਪਾਂ ਤਾਂ ਜੇ ਗੱਲ ਕਰਦੇ ਆ ਜੇ ਉਹ ਕਿੰਨੇ ਸਹੀ ਜੀ ਤੁਸੀਂ ਮੂੰਹ ਫਿਰ ਮੁੰਨਿਆ ਤੁਸੀਂ ਕਰੋ ਕੌਮ ਲਈ ਕਿਹੜੀ ਕੁਰਬਾਨੀ ਕਰਤੀ ਨਹੀਂ ਜੇਕਰ ਸ਼ਰਮ ਕਿੰਨਾ ਕੇ ਨਹੀਂ ਪਿੰਦਾ ਨਹੀਂ ਸ਼ਰਮ ਨਹੀਂ ਪਿੰਦੀ ਜੀ ਚੈੱਕ ਕਰੋ ਸਾਡਾ ਮੈਂ ਕੁਝ ਵੀ ਨਹੀਂ ਖਾਂਦਾ ਡਰੋਪ ਟੈਸਟ ਕਰਾਓ ਜੀ ਵੇਖ ਲਾ ਮੁੜ ਕੇ ਇੱਥੇ ਦੂਜੇ ਦਿਨ ਆਣ ਕੇ ਲੈ ਮੋਡਲ ਮੰਗਣ ਲਾ ਪੈਂਦੇ ਸਾਡੇ ਕੋਲ ਅਗਲਾ ਅੱਛਾ ਮਹਾਰਾਜ ਉਹ ਤਾਂ ਚਲੋ ਜੇ ਤੁਸੀਂ ਕੁੱਟਣਾ ਕੁੱਟ ਵੀ ਸਕਦੇ ਆ ਕੁੱਟਣ ਦੀ ਗੱਲ ਨਹੀਂ ਕਰ ਰਿਹਾ ਮੈਂ ਕਿਹਾ ਦੂਜੇ ਆਣ ਕੇ ਉਸੇ ਟਾਈਮ ਮੰਗਣ ਲਾ ਪੈਂਦੇ ਆ ਨਹੀਂ ਉਹ ਤਾਂ ਉਹ ਤਾਂ ਮਹਾਰਾਜ ਜਿਹੜਾ ਮੰਗਦਾ ਉਹ ਮੰਗਦਾ ਜੀ ਸਾਨੂੰ ਤਾਂ ਜਿਵੇਂ ਠੀਕ ਆ ਜੀ ਆ ਥੋੜੇ ਜੇ ਕੋਈ ਨਹੀਂ ਬੰਦਾ ਬਣ ਜਾ ਮੇਰਾ ਵੀਰ ਸਾਡਾ ਤੇ ਨਾ ਕੋਈ ਹੈ ਨਹੀਂ ਆ ਬੰਦੇ ਬਣੋ ਬਸ ਅਸੀਂ ਇਹੀ ਕਹਿਨੇ ਤਾਂ ਨਹੀਂ ਉਹ ਤਾਂ ਮੈਂ ਤੁਹਾਡੀ ਗੱਲ ਨੂੰ ਮੰਨਦਾ ਜੀ ਪਰ ਤਿੰਨ ਤਰੀਕ ਨੂੰ ਠੀਕ ਆ ਸਾਹਿਬ ਆਏ ਆ ਬਾਤ ਕਰਦੇ ਠੀਕ ਜੀ ਕਿਹੜੇ ਥਾਣੇ ਤੋਂ ਬੋਲਦੇ ਹੋ ਜੀ